ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਲੈ ਕੇ ਆਏ ਹਾਂ ਇੱਕ ਨਵਾਂ ਡਿਜ਼ਾਈਨ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਆਪਾਂ ਬਣਾ ਕੇ ਬਿਲਕੁਲ ਤਿਆਰ ਕਰ ਲਿਆ। ਇੰਨਾ ਡਿਜ਼ਾਈਨ ਹੈ ਜੀ, ਆ ਦੇਖੋ ਇਸ ਤਰ੍ਹਾਂ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਇਹ, ਤੇ ਬਹੁਤ ਸੋਹਣਾ ਲੱਗਦਾ, ਬਹੁਤ ਹੀ ਪਿਆਰਾ ਬਣਦਾ ਇਸ ਤਰ੍ਹਾਂ। ਆ ਦੇਖੋ ਬੈਕ ਸਾਈਡ ਤੋਂ ਇਸ ਤਰ੍ਹਾਂ ਜੀ ਇਹ। ਆ ਦੇਖੋ ਤਿੰਨ ਤਿੰਨ ਦੇ ਹਿਸਾਬ ਨਾਲ ਆਪਾਂ ਕੁੰਡੇ ਲੈਤੇ ਜੀ ਇੱਥੇ, ਤੇ ਦੋ ਕੁੰਡੇ ਆਪਾਂ ਫਾਲਤੂ ਲੈਤੇ ਆ ਡਿਜ਼ਾਈਨ ਸੈੱਟ ਕਰਨ ਖਾਤਰ ਸਾਈਡਾਂ ਵਾਲੇ। ਤੇ ਚਾਰ ਸਲਾਈਆਂ ਦਾ ਇਹ ਡਿਜ਼ਾਈਨ ਹੈ ਜੀ। ਚਾਰ ਸਲਾਈਆਂ 'ਚ ਡਿਜ਼ਾਈਨ ਬਣ ਕੇ ਕੰਪਲੀਟ ਹੁੰਦਾ, ਬਹੁਤ ਸੋਹਣਾ ਡਿਜ਼ਾਈਨ ਬਣਦਾ। ਬਾਰਡਰ ਤੁਸੀਂ ਆਪਦੇ ਹਿਸਾਬ ਨਾਲ ਬਣਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਬਣਾ ਸਕਦੇ ਹੋ। ਕੋਟੀ ਤੇ, ਜਾਕਟ ਤੇ, ਸਕੀਵੀ ਤੇ, ਬੱਚਿਆਂ ਦੇ ਕੋਟੀ ਸਵੈਟਰ, ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ। ਤਿੰਨ ਪਲਾਈ ਵਰਧਮਾਨ ਦੀ ਉੱਨ ਲੈਤੀ ਜੀ ਆਪਾਂ, ਦੇਖੋ ਇਸ ਤਰ੍ਹਾਂ, ਤੇ 11 ਨੰਬਰ ਸਿਲਾਈ ਤੇ ਬਣਾਇਆ ਜੀ, ਤੇ ਬਣ ਕੇ ਬਹੁਤ ਸੋਹਣਾ ਲੱਗਦਾ। ਕਿਸੇ ਵੀ ਕਲਰ ਤੇ ਬਣਾ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਡਿਜ਼ਾਈਨ ਦੀ ਪਹਿਲੀ ਸਿਲਾਈ ਬਣਾ ਕੇ। ਤੇ ਇੰਨਾ ਆਪਾਂ ਬਣਾ ਲਿਆ ਸੀਗਾ, ਇੱਥੋਂ ਆਪਾਂ ਸ਼ੁਰੂ ਕਰਦੇ ਹਾਂ। ਪਹਿਲੀਆਂ ਦੋ ਸਲਾਈਆਂ ਪਲੇਨ ਲੰਘਣਗੀਆਂ ਜੀ, ਸਿੱਧੇ ਪਾਸਿਓਂ ਸਿੱਧੀ ਤੇ ਉਲਟੇ ਪਾਸਿਓਂ ਉਲਟੀ। ਤੇ ਫਿਰ ਦਿਖਾਵਾਂਗੇ ਤੁਹਾਨੂੰ ਆਪਾਂ ਡਿਜ਼ਾਈਨ ਬਣਾਉਣਾ। ਵੀਡੀਓ ਐਂਡ ਤੱਕ ਦੇਖਿਓ, ਵੀਡੀਓ ਸਕਿੱਪ ਨਾ ਕਰਿਆ ਕਰੋ ਜੀ, ਐਂਡ ਤੱਕ ਡਿਜ਼ਾਈਨ ਦਾ ਪਤਾ ਲੱਗਦਾ। ਤੇ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਘੰਟੀ ਵਾਲਾ ਬਟਨ ਦਬਾ ਦਿਆ ਕਰੋ ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਲਓ ਜੀ, ਆਪਾਂ ਦਿਖਾਉਣੇ ਹੁਣ ਤੁਹਾਨੂੰ ਡਿਜ਼ਾਈਨ ਬਣਾ ਕੇ। ਪਹਿਲਾ ਕੁੰਡਾ ਤੁਹਾਡੀ ਆਪਣੀ ਮਰਜ਼ੀ ਹੈ। ਇਹ ਸਾਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਸਿੰਪਲ ਜਿਹਾ ਸੋਬਰ ਜਿਹਾ ਡਿਜ਼ਾਈਨ ਬਣਦਾ ਜੀ, ਬਹੁਤ ਸੋਹਣਾ ਲੱਗਦਾ। ਜੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ, ਸਪੋਰਟ ਕਰੋ। ਲਓ ਜੀ, ਹੁਣ ਆ ਗਏ ਆਪਾਂ ਉਲਟੇ ਪਾਸੇ ਉਲਟੀ ਸਿਲਾਈ ਦੇ ਡਿਜ਼ਾਈਨ ਦੀ ਦੂਜੀ ਸਿਲਾਈ ਹੈ।
ਲਓ ਜੀ, ਹੁਣ ਆ ਗਏ ਆਪਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ। ਸਿੱਧੇ ਪਾਸੇ ਤੇ ਤੁਹਾਨੂੰ ਦਿਖਾਉਂਦੇ ਆ ਜੀ ਡਿਜ਼ਾਈਨ ਬਣਾ ਕੇ। ਆਹ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ ਮੂਹਰਲੇ। ਲਓ ਜੀ, ਆਹ ਆਪਾਂ ਦੋ ਕੁੰਡੇ ਉਲਟੇ ਬਣਾ ਲਏ। ਆਹ ਇੱਕ ਕੁੰਡਾ ਸਿੱਧਾ ਬਣਾਵਾਂਗੇ, ਇੱਥੋਂ ਸਿਲਾਈ ਲਵਾਂਗੇ ਜੀ। ਆਹ ਬੈਕ ਸਾਈਡ ਇੱਥੋਂ ਜੀ ਇੱਕ ਇੱਕ ਕੁੰਡਾ ਬਣਾ ਲਿਆ, ਇੱਕ ਆਪਾਂ ਇੱਥੋਂ ਦੀ ਬਣਾਵਾਂਗੇ ਜੀ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਦੋ ਕੁੰਡੇ ਫੇਰ ਆਪਾਂ ਉਲਟੇ ਬਣਾਵਾਂਗੇ ਜੀ, ਇੱਕ, ਦੋ। ਹੁਣ ਫੇਰ ਆਪਾਂ ਆਹ ਕੁੰਡਾ ਸਿੱਧਾ ਬਣਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਇੱਥੋਂ ਦੀ ਸਿਲਾਈ ਪਾਵਾਂਗੇ ਮਗਰ ਦੀ, ਤੇ ਇੱਕ ਆਪਾਂ ਇੱਥੋਂ ਦੀ, ਇੱਕ ਕੁੰਡੇ ਦੇ ਦੋ ਬਣਾਵਾਂਗੇ ਜੀ ਆਪਾਂ, ਸਿੱਧੇ ਕੁੰਡੇ ਦੇ ਦੋ ਬਣਾਵਾਂਗੇ ਤੇ ਆਹ ਦੋ ਕੁੰਡੇ ਲਵਾਂਗੇ ਜੀ ਆਪਾਂ ਉਲਟੇ। ਲਓ ਜੀ, ਆਹ ਫੇਰ ਸਿੱਧੇ ਦੇ ਦੋ ਬਣਾਵਾਂਗੇ ਜੀ, ਇੱਕ ਇੱਥੋਂ ਕੱਢ ਲਿਆ, ਇੱਕ ਇੱਥੋਂ ਲਵਾਂਗੇ। ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਇੱਥੋਂ ਪਾਵਾਂਗੇ ਜੀ ਸਿਲਾਈ ਆਪਾਂ ਆਹ ਬੈਕ ਤੋਂ। ਲਓ ਜੀ, ਸਿੱਧੇ ਦੇ ਆਪਾਂ ਦੋ ਬਣਾਵਾਂਗੇ। ਲਓ ਜੀ, ਦੋ ਕੁੰਡੇ ਆਪਾਂ ਫੇਰ ਉਲਟੇ ਬਣਾਵਾਂਗੇ। ਲਓ ਜੀ, ਤੇ ਇਹਦੇ ਆਪਾਂ ਦੋ ਫੇਰ ਬਣਾਵਾਂਗੇ ਸਿੱਧੇ ਕੁੰਡੇ ਦੇ। ਇੱਕ ਇੱਥੋਂ ਲਵਾਂਗੇ ਜੀ ਇਸ ਤਰ੍ਹਾਂ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਆਹ ਦੋ ਕੁੰਡੇ ਆਪਾਂ ਫੇਰ ਉਲਟੇ ਲਵਾਂਗੇ। ਲਓ ਜੀ, ਆਪਾਂ ਆ ਗਏ ਡਿਜ਼ਾਈਨ ਦੀ ਸਿੱਧੀ ਚੌਥੀ ਸਿਲਾਈ ਤੇ ਉਲਟੇ ਪਾਸੇ, ਤੇ ਹੁਣ ਦਿਖਾਉਣੇ ਆ ਤੁਹਾਨੂੰ ਬਣਾ ਕੇ। ਲਓ ਜੀ, ਜਿਹੜੇ ਆਪਾਂ ਉਹ ਦੋ ਕੁੰਡੇ ਉਧਰੋਂ ਉਲਟੇ ਬਣਾਏ ਆ ਜੀ, ਤੇ ਇਧਰੋਂ ਆਪਾਂ ਬਣਾਵਾਂਗੇ ਸਿੱਧੇ। ਆ ਦੇਖੋ ਇਸ ਤਰ੍ਹਾਂ। ਲਓ ਜੀ, ਤੇ ਆਹ ਜਿਹੜੇ ਆਪਾਂ ਸਿੱਧੇ ਕੁੰਡੇ ਦੇ ਇੱਕ ਦੇ ਦੋ ਬਣਾਏ ਸੀਗੇ ਜੀ, ਇਹ ਹੁਣ ਦੋ ਦਾ ਦੋ ਦਾ ਇੱਕ ਕਰਾਂਗੇ। ਆ ਦੇਖੋ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਲਓ ਜੀ, ਆਹ ਆਪਾਂ ਜਿਹੜੇ ਉਧਰੋਂ ਉਲਟੇ ਬਣਾਏ ਸੀ, ਇਧਰੋਂ ਆਪਾਂ ਸਿੱਧੇ ਬਣਾਵਾਂਗੇ ਜੀ। ਇੱਕ, ਦੋ, ਆਹ ਆਪਾਂ ਫੇਰ ਦੋ ਦਾ ਇੱਕ ਕਰਾਂਗੇ ਜੀ, ਜਿਹੜੇ ਸਿੱਧੇ ਕੁੰਡੇ ਤੇ ਆਪਾਂ ਦੋ ਬਣਾਏ ਸੀ, ਇਸ ਤਰ੍ਹਾਂ। ਲਓ ਜੀ, ਆਹ ਦੋ ਦਾ ਆਪਾਂ ਫੇਰ ਇੱਕ ਬਣਾਵਾਂਗੇ। ਆਹ ਆਪਾਂ ਦੋ ਫੇਰ ਸਿੱਧੇ ਬਣਾਵਾਂਗੇ ਜੀ, ਜਿਹੜੇ ਦੋ ਉਧਰੋਂ ਉਲਟੇ ਬਣਾਏ। ਵਾਰੀ ਵਾਰੀ ਮੇਰਾ ਦੱਸਣ ਦਾ ਇਹੀ ਉਹ ਹੁੰਦਾ ਜੀ ਕਿ ਭੈਣਾਂ ਨੂੰ ਡਿਜ਼ਾਈਨ ਸਮਝ 'ਚ ਆ ਸਕੇ। ਲਓ ਜੀ, ਆਹ ਦੋ ਦਾ ਫੇਰ ਇੱਕ ਬਣਾਵਾਂਗੇ ਜੀ। ਲਓ ਜੀ, ਆਹ ਦੋ ਕੁੰਡੇ ਆਪਣੇ ਸਿੱਧੇ ਆ ਗਏ। ਲਓ ਜੀ, ਆਹ ਦੋ ਦਾ ਫੇਰ ਇੱਕ ਆ ਗਿਆ ਜੀ। ਲਓ ਜੀ, ਡਿਜ਼ਾਈਨ ਬਣ ਕੇ ਆਪਣਾ ਕੰਪਲੀਟ ਹੋਇਆ ਚਾਰ ਸਲਾਈਆਂ 'ਚ। ਲਓ ਜੀ, ਡਿਜ਼ਾਈਨ ਤੋਂ ਪਹਿਲਾਂ ਬਣਾਉਣ ਤੋਂ ਆਪਾਂ ਦੋ ਪਲੇਨ ਸਲਾਈਆਂ ਜ਼ਰੂਰ ਪਾਉਣੀਆਂ ਜੀ, ਇੱਕ ਸਿੱਧੇ ਪਾਸੇ ਸਿੱਧੀ, ਉਲਟੇ ਪਾਸੇ ਉਲਟੀ, ਫਿਰ ਦੋ ਸਲਾਈਆਂ 'ਚ ਡਿਜ਼ਾਈਨ ਬਣ ਜਾਂਦਾ। ਆ ਦੇਖੋ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ। ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।